ਹਾਂਜੀ ਵਾਹਿਗੁਰੂ ਜੀ, ਅੱਜ ਤੁਹਾਨੂੰ ਅਸੀਂ ਇੱਕ ਬਹੁਤ ਹੀ ਜਿਹੜੀ ਦੱਦ, ਖਾਜ, ਖੁਜਲੀ ਜਿਹੜੀ ਹੁੰਦੀ ਹੈ ਨਾ, ਉਹਦੇ ਲਈ ਅਸੀਂ ਤੁਹਾਨੂੰ ਇੱਕ ਬਹੁਤ ਵਧੀਆ ਨੁਕਤਾ ਦੱਸਦੇ ਹਾਂ। ਅਸੀਂ ਇੱਥੇ ਅੱਜ ਹਰਿਆਣੇ ਤੇ ਰਾਜਸਥਾਨ ਦੇ ਬਾਰਡਰ ਤੇ ਆਏ ਸੀਗੇ ਇੱਧਰ, ਤੇ ਗਾਂਧੀ ਕਾ ਦਰਸ਼ਨ ਮੇਲਾ ਕਰਨ ਗਏ ਹੋਏ ਸੀਗੇ, ਤਾਂ ਅਸੀਂ ਇੱਕ ਉੱਥੇ ਬੂਟੀ ਦੇਖੀ ਆ, ਉਹਨੂੰ ਪਿਆਜੀ ਕਹਿੰਦੇ ਨੇ, ਪਿਆਜੀ ਬੂਟੀ। ਤੇ ਤੁਹਾਨੂੰ ਅਸੀਂ ਦਿਖਾਉਂਦੇ ਆ, ਤੁਸੀਂ ਦੇਖ ਲਓ ਵੀ ਸਾਰਾ ਦੂਰ ਤੱਕ ਕੋਈ ਘਰ ਨਹੀਂ, ਸਾਰਾ ਰੇਗਿਸਤਾਨ ਹੀ ਆ, ਜਿੱਥੇ ਰੇਤਾ ਹੀ ਰੇਤਾ ਹੁੰਦਾ ਵਾ। ਤੇ ਤੁਹਾਨੂੰ ਅਸੀਂ ਬਹੁਤ ਹੀ ਅੱਜ ਵਧੀਆ, ਜਿਹਦੇ ਦੱਦ ਹੁੰਦੀ ਆ, ਖਾਜ ਖੁਜਲੀ ਹੁੰਦੀ ਆ, ਉਹਦੇ ਲਈ ਤੁਹਾਨੂੰ ਅਸੀਂ ਇੱਕ ਨੁਕਤਾ ਦੱਸਦੇ ਆ ਵੀ ਤੁਸੀਂ ਕੀ ਕਰਨਾ, ਉਹ ਥੋੜ੍ਹਾ ਜਿਹਾ ਤੋੜ ਕੇ ਜਿੱਥੇ ਵੀ ਦੱਦ ਹੋਵੇ, ਥੋੜ੍ਹਾ ਜਿਹਾ ਤੋੜ ਕੇ ਜਿੱਥੇ ਦੱਦ ਵਗੈਰਾ ਹੋਵੇ ਨਾ, ਉੱਥੇ ਤੁਸੀਂ ਘਸਾ ਲੈਣੀ ਆ ਚੰਗੀ ਤਰ੍ਹਾਂ। ਤੁਸੀਂ ਥੋੜ੍ਹਾ ਜਿਹਾ ਦੋ ਤਿੰਨ ਟਾਈਮ ਘਸਾਓਗੇ ਤਾਂ ਜਿੰਨੀ ਮਰਜ਼ੀ ਭੈੜੀ ਦੱਦ, ਖਾਜ, ਖੁਜਲੀ ਹੋਵੇ ਤਾਂ ਉਹ ਬਿਲਕੁਲ ਚੱਕੀ ਜਾਊਗੀ। ਤੁਹਾਨੂੰ ਮੈਂ ਦਿਖਾਉਣਾ ਇੱਥੇ, ਇਹ ਆਹ ਲੱਗੀ ਆ, ਇਹ ਆਹ ਦੇਖੋ ਜੀ, ਇਹ ਆਹ ਲਓ, ਆਹ ਧਿਆਨ ਨਾਲ ਦੇਖ ਲਓ, ਇਹ ਬਹੁਤ ਹੀ ਕੀਮਤੀ ਬੂਟੀ ਆ, ਇਹਨੂੰ ਪਿਆਜੀ ਕਹਿੰਦੇ ਨੇ। ਤੇ ਇਸ ਤਰ੍ਹਾਂ ਇਹਦੀ ਜੜ ਹੁੰਦੀ ਆ। ਇਹਨੂੰ ਤੁਸੀਂ ਤੋੜ ਕੇ ਥੋੜ੍ਹੀ ਜਿਹੀ, ਜਿੱਥੇ ਵੀ ਤੁਹਾਨੂੰ ਲੱਗਦਾ ਵੀ ਦੱਦ ਵਗੈਰਾ ਏ, ਖਾਜ ਹੁੰਦੀ ਰਹਿੰਦੀ ਆ ਕਾਫੀ ਜ਼ਿਆਦਾ, ਇਹਨੂੰ ਧਿਆਨ ਨਾਲ ਦੇਖ ਲਓ। ਇਹ ਕਈ ਕਈ ਜਗ੍ਹਾ ਤੇ ਆਪਣੇ ਪੰਜਾਬ 'ਚ ਵੀ ਮਿਲ ਜਾਂਦੀ ਆ ਤੇ ਜ਼ਿਆਦਾ ਇਹ ਰੇਗਿਸਤਾਨ 'ਚ ਮਿਲਦੀ ਆ, ਜਿੱਥੇ ਰੇਤਾ ਹੀ ਰੇਤਾ ਹੁੰਦਾ ਵਾ। ਇਹਨੂੰ ਪਿਆਜੀ ਕਹਿੰਦੇ ਨੇ। ਬੂਟਾ ਦੇਖ ਲਓ ਤੁਸੀਂ ਇਸ ਤਰ੍ਹਾਂ ਇਹ, ਤੇ ਇਹਨੂੰ ਗੌਰ ਦੇ ਨਾਲ ਦੇਖ ਲਓ ਤੁਸੀਂ, ਪਿਆਜੀ ਕਹਿੰਦੇ ਆ ਇਹਨੂੰ, ਪਿਆਜੀ। ਆਪਣੇ ਵੈਸੇ ਪੰਜਾਬ 'ਚ ਤਾਂ ਬਹੁਤ ਘੱਟ ਹੁੰਦੀ ਆ, ਪਰ ਲੇਕਿਨ ਇੱਥੇ ਕਾਫੀ ਜ਼ਿਆਦਾ ਲੱਗੀ ਹੋਈ ਆ, ਸੋਲਗੋ ਦੇ ਵਿੱਚ ਆ ਇਹ। ਤੇ ਸਾਨੂੰ ਦੇਖ ਕੇ ਪਤਾ ਲੱਗਿਆ ਵੀ ਇਹ ਬੂਟੀ ਬਹੁਤ ਕੀਮਤੀ ਆ। ਇਹ ਜਿਹਦੇ ਵੀ ਦੱਦ ਹੋਵੇ ਨਾ, ਦੱਦ, ਖਾਜ, ਖੁਜਲੀ ਹੋਵੇ, ਨਹੀਂ ਹਟਦੀ, ਦਵਾਈਆਂ ਲੈ ਲੈ ਅੱਕ ਗਏ ਹੋ ਤੁਸੀਂ, ਬਸ ਆਹ ਬੂਟੀ ਧਿਆਨ 'ਚ ਰੱਖਿਓ, ਇਹਨੂੰ ਤੋੜੋ ਤੇ ਜਿੱਥੇ ਵੀ ਤੁਹਾਡੇ ਦੱਦ ਆ, ਉੱਥੇ ਇਹਨੂੰ ਘਸਾ ਲਿਆ ਕਰੋ ਤੇ ਰੱਬ ਦਾ ਨਾਂ ਲਿਓ। ਵਾਹਿਗੁਰੂ ਦਾ ਨਾਂ ਲੈ ਕੇ ਤੁਹਾਡਾ ਇਹ ਜਿਹੜਾ ਕੋਹੜ ਆ ਨਾ, 18 ਪ੍ਰਕਾਰ ਦਾ ਕੋਹੜ ਹੁੰਦਾ, ਕਿਸੇ ਦੇ ਦੱਦ, ਖਾਜ, ਖੁਜਲੀ, ਫੋੜਾ, ਫਿੰਸੀ, ਚੰਬਲ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਵਾ, ਪਰ ਲੇਕਿਨ ਇਹਨੂੰ ਜੜ੍ਹ ਤੋਂ ਮਿਟਾਉਣ ਵਾਸਤੇ ਤੁਸੀਂ ਇਸ ਪਿਆਜੀ ਦਾ ਇਸਤੇਮਾਲ ਕਰੋ ਤੇ ਜੜ੍ਹ ਤੋਂ ਖਤਮ ਹੋ ਜਾਊਗਾ। ਭਗਵਾਨ ਦਾ ਸ਼ੁਕਰ ਕਰਕੇ ਤੁਸੀਂ ਕਿਤੇ ਵੀ ਜਾਂ ਗਊਆਂ ਨੂੰ ਲਾ ਲਓ, ਹੈ ਨਾ, ਜਾਂ ਕੁੱਤਿਆਂ ਨੂੰ ਲਾ ਲਓ, ਜਾਂ ਤੁਸੀਂ ਲਾ ਲਓ ਵੀ ਕੀੜਿਆਂ ਦਾ ਭੌਣ ਹੁੰਦਾ, ਉੱਥੇ ਥੋੜ੍ਹਾ ਬਹੁਤਾ ਪੁੰਨ ਕਰਨਾ ਚਾਹੀਦਾ, ਕੋਈ ਨਾ ਕੋਈ ਚੀਜ਼ ਪਾ ਦਿਓ, ਠੀਕ ਆ? ਵਾਹਿਗੁਰੂ ਕਿਰਪਾ ਕਰੂ। ਇਹ YouTube ਦੇ Darbar ayurvedic (ਦੇਸੀ ਦਵਾਈਆ) ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਤੁਹਾਨੂੰ ਜਾਣਕਾਰੀ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।